ਨੇ ਇਸੇ ਠੀਕ ਤੋਂ ਬਾਅਦ ਉਹਨਾਂ ਨੇ ਕਰੀਂ ਰੰਬਸ ਰੀਤੀ ਕੰਡਾਂ ਕਰਾ ਚੋ। ਬਦੋ ਬਗ ਥੋੜੇ ਟਾਈਮ ਚ। ਪ੍ਰਾਣਾ ਖਰਾਬ ਕੀਤਾ ਹੋਇਆ 70 ਸਾਲ ਦਾ। ਨੌਕਰੀਆਂ ਦੇ ਕੇ ਜਵਾਕਾਂ ਨੂੰ ਉਹੀ ਵਧਣਗੇ ਜਵਾਕ ਹੀ ਬੱਧਣਗੇ। ਜਵਾਕ ਹੀ ਨੰਬਰ ਰੀਤੀਆਂ ਦੇ ਕੋਈ। ਉਹ ਚਲੇ ਗਏ ਆ। ਸਭ ਕੁਝ ਕਰਤਾ ਉਹਨਾਂ ਦਾ। ਪਰ ਇਹਨਾਂ ਕਦੇ ਲੱਗੇ ਨਹੀਂ। ਨੌਕਰੀਆਂ ਮੈਂ ਜਣ ਨੌਕਰੀਆਂ ਹੀ ਕਰਨੀਆਂ ਗਰੀਬੀ ਹੋਰ ਕੋਈ ਨਹੀਂ ਘਟਸੀ। ਚਾਹੇ ਲਾਲ ਕਾਰਡ ਬਣਾ ਦੋ ਹਰਾ ਕਾਰਡ ਬਣਾ ਦੋ ਪੀਲਾ ਨੀਕਲ ਨਿਕਲ ਦੇ ਆਹਕ ਲਾਗੇ 15 15 20 20 ਲੱਖ ਰੁਪਏ ਦੀਆਂ 6 ਮਹੀਨਿਆਂ ਦੀਆਂ ਲੱਖ ਸਾਲ ਦੀਆਂ 50 ਲੱਖ ਦੀਆਂ ਪੈੱਕ ਜਾਂਦੇ ਇੰਜੀਨੀਅਰ ਬਣ ਕੇ ਵੱਡੇ ਡਾਕਟਰ ਬਣ ਕੇ ਨੀਡ ਨੀਲ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ ਚ ਸਰਕਾਰੀ ਸਕੂਲਾਂ ਦੜੀਆ ਖਾ ਕੇ ਆ ਜਾਂਦੇ ਸੀ ਪੜਾਉਂਦੇ ਨਹੀਂ ਸੀਗਾ ਕੀ ਕਰ ਲੋਗੇ 9ਵੀਂ 10ਵੀਂ ਜਾ ਕੇ ਖੇ ਹੋਰ ਬਣੋ ਪਰ ਉਹ ਸਕੂਲ ਠੀਕ ਕਰ ਲੈਣ ਜਿਆਦਾਤਰ ਗਰੀਬਾਂ ਦੇ ਦਫੇ ਕੁਚਲੇ ਲੋਕਾਂ ਦੇ ਬੱਚੇ ਹੀ ਫਸਟ ਆ ਰਹੇ ਨੇ ਉਹੀ ਆ ਰਹੇ ਨੇ ਜੇ ਨਾਲ ਸਲਾਹ ਕਰਦਾ ਚੱਕਣੀ ਇਹ ਮਲੋ ਆ ਜਿਹੜੇ ਇਨੂਆਂ ਦੇ ਦਾਗ ਪੈ ਗਏ ਨੇ ਤੇ ਇਨੂਆਂ ਦੇ ਸਵੇਰੇ ਗੋਹੇ ਵਾਲਾ ਬੱਠਲ ਦੁਪਹਿਰੇ ਜਰੀ ਵੀ ਪੰਡ ਆਥਣੇ ਲਕੜਾਂ ਵਾਲੇ ਭਰੀ ਦਾਗ ਹੀ ਪੈ ਗਏ ਸਬਾਲੀ ਮੈਂ ਜਾਣਦਾ ਮੈਂ ਪਿੰਡਾਂ ਚ ਰਹਿੰਦਾ ਕਦੀ ਇਹੋ ਜੀ ਗੱਲ ਸੀਮ ਸਾਹਿਬ ਕਿਹਨੇ ਦੱਸੀ ਸੀ ਕਿ ਥੱਲੇ ਡਾਊਨ ਟੂ ਵਰਕ ਥੋੜਾ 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 ਟਾਈਮ ਲਓ ਖਰਾਬ ਬਹੁਤ ਕੀਤਾ ਸੀ ਇਹਨਾਂ ਨੇ ਕੰਮ ਠੀਕ ਹੈ ਵੋਟਾਂ ਲਈ ਗਏ ਠੀਕ ਹੈ ਪਤਾ ਹੀ ਲੱਗਿਆ ਪੰਤਰ ਰਲ ਕੇ ਨਸ਼ਿਆਂ ਤੇ ਲਾਥੇ ਨਸ਼ੇ ਦੇ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਸਾਰਾ ਇੱਕ ਕਰ ਪチェ ਪਹਿਲਾਂ ਸਤੰਦ ਰਸਤੀ ਆਵੇ ਫੇਰ ਉਹ ਬੜੂਗਾ ਫੇਰ ਉਹ ਕੁਛ ਨਾ ਕੁਛ ਜੀ ਕੀ ਪੁਕਾਰਾਂ ਤੇ ਦੇਖੋ ਜਿਹੜੀ ਰੰਬਸ ਗਰੀਬੀ ਕੱਢਾਂ ਖੜਾ ਚੋ ਬਦੋ ਬਗ ਥੋੜੇ ਟਾਈਮ ਚ ਪ੍ਰਾਣਾ ਖਰਾਬ ਕੀਤਾ ਹੋਇਆ 70 ਸਾਲ ਦਾ ਨੌਕਰੀਆਂ ਦੇ ਕੇ ਜਵਾਕਾਂ ਨੂੰ ਉਹੀ ਵਧਣਗੇ ਜਵਾਕ ਹੀ ਵਧਣਗੇ ਜਵਾਕ ਹੀ ਨੰਬਰ ਦੁਕੀਏ ਚੱਲ ਹੀ ਰਹੇ ਆ ਬੰਦਾ ਕਰਦਾ ਹੈ ਉਹਨਾਂ ਦਾ ਪਾਣਾ ਪਰ ਇੰਨਾ ਕਿ ਵੀ ਲੱਗੇ ਨੌਕਰੀਆਂ ਮੈਂਡਣ ਨੌਕਰੀਆਂ ਹੀ ਕੱਢਣੀਆਂ ਗਰੀਬੀ ਹੋਰ ਕੋਈ ਨਹੀਂ ਚਾਹੇ ਲਾਲ ਕਾਰਡ ਬਣਾ ਦੋ ਹਰਾ ਕਾਰਡ ਬਣਾ ਦੋ ਪੀਲਾ ਨਹੀਂ ਨਿਕਲ ਨਿਕਲੀ ਉਹਦੇ ਨਾਲ ਚੋਚਾ ਚੋਚਾ ਆਕ ਲਾ ਕੇ 15 15 20 20 ਲੱਖ ਰੁਪਈਆ ਦੀਆਂ 6 ਮਹੀਨਿਆਂ ਦੀਆਂ ਲੱਖ ਸਾਲ ਦੀਆਂ ਪੰਜਾਹ ਲੱਖ ਦੀਆਂ ਪੈਕ ਜਾਂਦੇ ਇੰਜੀਨੀਅਰ ਬਣ ਕੇ ਵੱਡੇ ਡਾਕਟਰ ਬਣ ਕੇ ਨੀਟ ਕਲੀਅਰ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ ਦੇ ਸਰਕਾਰੀ ਸਕੂਲਾਂ ਦੜੀਆ ਖਾ ਕੇ ਆ ਜਾਂਦੇ ਸੀ ਪੜਾਉਂਦੇ ਨਹੀਂ ਸੀਗਾ ਕੀ ਕਰ ਲੋਗੇ 9ਵੀਂ 10ਵੀਂ ਚ ਜਾ ਕੇ ਕਿੱਥੇ ਬਣੋ ਮਣੂ ਕਰ ਸਕੂਲ ਠੀਕ ਕਰ ਲੈਣੇ ਜ਼ਿਆਦਾਤਰ ਗਰੀਬਾਂ ਦੇ ਦਬੇ ਕੁਚਲੇ ਲੋਕਾਂ ਦੇ ਬੱਚੇ ਹੀ ਬਸਟਾਰੇ ਨੇ ਉਹੀ ਆ ਰਹੇ ਨੇ ਤੇ ਨਾਲ ਸਲਾਹ ਕਰਦਾ ਚੱਕਣੇ ਆ ਕੇ ਜਿਹੜੇ ਇਨੂਆਂ ਦੇ ਦਾਗ ਪੈ ਗਏ ਨੇ ਤੇ ਇਨੂਆਂ ਦੇ ਸਵੇਰੇ ਗੋਹੇ ਆਲਾ ਬੱਠਲ ਦੁਪਹਿਰੇ ਜਰੀ ਵੀ ਪੰਡ ਆਥਣੇ ਲਕੜਾਂ ਨਾਲ ਭਰੀ ਤਾਂ ਆ ਗਈ ਤਾਂ ਇਥੇ ਬਾੜੀ ਹੋ ਗਈ ਟੁੱਟ ਗਈ ਜੀ ਟੁੱਟ ਗਈ ਮੈਂ ਜਾਣਦਾ ਮੈਂ ਪਿੰਡਾਂ ਚ ਰਹਿੰਦਾ ਕਦੇ ਇਹੋ ਜੀ ਗੱਲ ਸੀਐਮ ਸਾਹਿਬ ਕਿਹਨਾਂ ਦੱਸੀ ਸੀ ਕਿ ਥੱਲੇ ਡਾਊਨ ਟੂ ਥੋੜਾ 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 ਟਾਈਮ ਪਿਓ ਖਰਾਬ ਬਹੁਤ ਕੀਤੀ ਸੀ ਇਹਨਾਂ ਨੇ ਗੱਲ ਠੀਕ ਹੈ ਪੋਟਾ ਲਈ ਠੀਕ ਹੈ پتہ ਹੀ ਲੱਗਿਆ ਪੰਤਰ ਰਾਲ ਕੇ ਨਸ਼ਿਆਂ ਤੇ ਲਾ ਤੇ ਨੂੰ ਦੇ ਮזי ਨਸ਼ਿਆਂ ਬਰਤ ਵਿੱਚ ਲਾਇਆ ਹੋਇਆ ਸਾਰਾ ਇੱਕਾਰ ਪਛੇ ਬੈਲਾਕ ਤੰਦਰੁਸਤੀ ਆਵੇ ਫੇਰ ਉਹ ਬੜੂਗਾ ਫੇਰ ਉਹ ਕੁਛ ਨਾ ਕੁਛ